ਨਮः ਸ਼ਿਵਾਏ, ਹਰ ਹਰ ਮਹਾਦੇਵ, ਬੋਲੇ ਸ਼ਿਵ ਸ਼ੰਕਰ ਸ਼ੰਭੂਨਾਥ ਕੀ ਜੈ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਹੈ ਸੋਨੂ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab Hub news. ਸੋ ਅੱਜ ਸਾਵਣ ਮਹੀਨੇ ਦੇ ਮੌਕੇ ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਤੁਹਾਨੂੰ ਲੈ ਕੇ ਪਹੁੰਚੇ ਹਾਂ ਸ਼੍ਰੀ ਅਚਲੇਸ਼ਵਰ ਧਾਮ। ਸ਼੍ਰੀ ਅਚਲੇਸ਼ਵਰ ਧਾਮ ਵਿੱਚ ਜਿੱਥੇ ਕਿ ਸ਼੍ਰੀ ਅਚਲ ਮੰਦਰ ਸਭਾ ਵੱਲੋਂ ਜਿਹੜਾ ਕੀ ਹੈ ਮਹਾਯੱਗ ਰੁਦਰ ਅਭਿਸ਼ੇਕ ਜਿਹੜਾ ਹੈ ਕਿ ਇਹ ਕਰਵਾਇਆ ਜਾ ਰਿਹਾ ਹੈ, ਜਿਸ ਦੀ ਕਿ ਅੱਜ ਸ਼ੁਰੂਆਤ ਸੋਲਾਂ ਸੱਤ ਵੀਹ ਸੌ ਪੱਚੀ ਨੂੰ ਕੀਤੀ ਹੈ, ਜੋ ਕਿ ਪੂਰਾ ਇੱਕ ਮਹੀਨਾ ਚੱਲੇਗਾ। ਸੋਲਾਂ ਅੱਠ ਵੀਹ ਸੌ ਪੱਚੀ ਤੱਕ, ਅਗਲੀ ਸੰਗਰਾਂਦ ਤੱਕ ਜਿਹੜਾ ਕੀ ਹੈ ਰੁਦਰ ਅਭਿਸ਼ੇਕ ਚੱਲੇਗਾ। ਇਸ ਰੁਦਰ ਅਭਿਸ਼ੇਕ ਵਿੱਚ ਪੰਡਿਤ ਆਚਾਰਿਆ ਜੀ ਸ਼ਿਵਮ ਮਿਸ਼ਰਾ ਜੀ ਵੱਲੋਂ ਬੜੇ ਹੀ ਵਿਧੀਵਤ ਤਰੀਕੇ ਨਾਲ ਜਿਹੜੇ ਕਿ ਅੱਜ ਇੱਥੇ ਪਰਿਵਾਰ ਪਹੁੰਚੇ ਨੇ, ਪੂਰੇ ਹੀ ਵਿਧੀਵਤ ਤਰੀਕੇ ਨਾਲ ਜਿਹੜੀ ਕਿ ਅੱਜ ਰੁਦਰ ਅਭਿਸ਼ੇਕ ਜਿਹੜਾ ਹੈ ਕੀ ਹੈ ਉਹ ਕਰਵਾਇਆ ਗਿਆ ਹੈ। ਪੂਰੇ ਵਿਧੀ ਵਿਧਾਨ ਨਾਲ ਜਿਹੜਾ ਰੁਦਰ ਅਭਿਸ਼ੇਕ ਕਰਵਾਇਆ ਗਿਆ ਹੈ, ਜਿੱਥੇ ਕਿ ਉਸ ਤੋਂ ਬਾਅਦ ਪੰਡਿਤ ਜਿਹੜੇ ਹੈ ਨੇ ਅਚਲ ਮੰਦਰ ਸਭਾ ਦੇ ਮੁੱਖ ਸੇਵਾਦਾਰ ਸ਼੍ਰੀ ਨਰੇਸ਼ ਲੂਥਰਾ ਜੀ ਵੱਲੋਂ ਜਿਹੜੇ ਕਿ ਇੱਥੇ ਪਹੁੰਚੇ ਜਿੰਨੇ ਵੀ ਪਰਿਵਾਰ ਨੇ ਅਤੇ ਇੱਥੇ ਪੰਡਿਤ ਜੀ ਵੱਲੋਂ ਜਿਨ੍ਹਾਂ ਨੂੰ ਪੂਰੇ ਮਾਨ ਸਨਮਾਨ ਨਾਲ ਸਰੋਪਾ ਪਾ ਕੇ ਜਿਨ੍ਹਾਂ ਨੂੰ ਇਹ ਸਨਮਾਨਿਤ ਕੀਤਾ ਗਿਆ ਹੈ। ਤੇ ਉਸ ਤੋਂ ਬਾਅਦ ਪੂਰੇ ਵਿਧੀ ਵਿਧਾਨ ਤੋਂ ਬਾਅਦ ਪੂਰੇ ਰੁਦਰ ਅਭਿਸ਼ੇਕ ਦੇ ਮਤਲਬ ਪੂਰਨਹੂਤੀ ਤੋਂ ਪਾਉਣ ਦੇ ਪਹਿਲਾਂ ਜਿਹੜੀ ਹੈਗੀ ਹੈ ਪਰਿਕਰਮਾ ਕੀਤੀ ਗਈ ਹੈ। ਪਰਿਕਰਮਾ ਵਿੱਚ ਜਿਹੜੇ ਜਿੰਨੇ ਵੀ ਪਰਿਵਾਰ ਤੇ ਪਹੁੰਚੇ ਸੀ, ਸਾਰਿਆਂ ਨੇ ਪਰਿਕਰਮਾ ਲਈ ਅਤੇ ਹਵਨ ਯੱਗ ਕਰਕੇ ਜਿਹੜੀ ਹੈ ਕਿ ਪੂਰਨਹੂਤੀ ਜਿਹੜੀ ਪਾਈ ਗਈ ਹੈ, ਜਿਸ ਵਿੱਚ ਪੂਰਨਹੂਤੀ ਵਿਮਲ ਅਗਰਵਾਲ ਜੀ ਤੇ ਸੁਰਿੰਦਰ ਅਗਰਵਾਲ ਜੀ ਵੱਲੋਂ ਵਿਸ਼ੇਸ਼ ਤੌਰ ਤੇ ਸਾਰੇ ਪਰਿਵਾਰਾਂ ਵੱਲੋਂ ਐਂਡ ਤੇ ਆ ਕੇ ਜਿਹੜੀ ਹੈਗੀ ਹੈ ਪੂਰਨਹੂਤੀ ਹੈ ਜਿਹੜੀ ਹੈ ਉਹ ਪਾਈ ਗਈ ਹੈ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਦਿਖਾਵਾਂਗੇ ਪੰਡਿਤ ਆਚਾਰਿਆ ਸ਼ਿਵਮ ਮਿਸ਼ਰਾ ਜੀ ਵੱਲੋਂ ਜਿਹੜਾ ਕੀ ਹੈ ਭੋਲੇ ਸ਼ਿਵ ਸ਼ੰਕਰ ਦਾ ਗੁਣਗਾਨ ਕੀਤਾ ਗਿਆ ਹੈ। ਪਰਿਵਾਰ ਜਿਹੜੇ ਤੇ ਪਹੁੰਚੇ ਸੀ ਉਹਨਾਂ ਨਾਲ ਰਲ ਮਿਲ ਕੇ ਜਿਹੜੇ ਪ੍ਰਭੂ ਭਗਤੀ ਕੀਤੀ ਗਈ ਹੈ। ਸਵੇਰੇ ਛੇ ਵਜੇ ਤੋਂ ਜਿਹੜਾ ਕੀ ਹੈ ਰੁਦਰ ਅਭਿਸ਼ੇਕ ਚੱਲ ਰਿਹਾ ਸੀ, ਜਿਸ ਦੀ ਕੀ ਹੈ ਸਾਢੇ ਦਸ ਵਜੇ ਜਿਹੜੀ ਹੈ ਕਿ ਪੂਰਨਹੂਤੀ ਪਾਈ ਗਈ ਹੈ। ਤੁਹਾਨੂੰ ਦਿਖਾਵਾਂਗੇ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਆਪਾਂ ਜ਼ਰੂਰ ਕਰ ਲਾਂਗੇ ਪੰਡਿਤ ਆਚਾਰਿਆ ਸ਼ਿਵਮ ਮਿਸ਼ਰਾ ਜੀ ਨਾਲ ਅਤੇ ਅਚਲ ਮੰਦਰ ਸਭਾ ਦੇ ਮੁੱਖ ਸੇਵਾਦਾਰ ਸ਼੍ਰੀ ਨਰੇਸ਼ ਲੂਥਰਾ ਜੀ ਨਾਲ ਅਤੇ ਜਿਨ੍ਹਾਂ ਨੇ ਪੂਰਨਹੂਤੀ ਪਾਈ ਹੈ ਸ਼੍ਰੀ ਵਿਮਲ ਅਗਰਵਾਲ ਜੀ ਨਾਲ। ਸੋ ਤਾਂ ਆਪਾਂ ਗੱਲਬਾਤ ਜ਼ਰੂਰ ਕਰਦੇ ਹਾਂ ਉਹਨਾਂ ਨਾਲ, ਦੇਖਦੇ ਹਾਂ ਕੀ ਹੈ ਕਹਿਣਾ ਉਹਨਾਂ ਦਾ।
ਹੰਸਾਸਨ ਗਰੁੜਾਸਨ, ਹੰਸਾਸਨ ਗਰੁੜਾਸਨ ਹੇ ਦੀਨੋ। आप लोग अपने अपने स्थान पे आ जाइए। प्याला शिव रहते मतवाला, शिव ऊपर जलधारा, शिव पैल चंद्र शोभित आसन मृग छाला। ओम हर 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 महादेव, ओम हर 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 महादेव, ओम हर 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 महादेव। कर्पूर गौरं करुणावतारं संसार सारं भुजगेन्द्रहारं सदा वसन्तं हृदयारविन्दे भवं भवानी सहितं नमामि। त्वमेव माता त्वमेव सर्वं मम देव देव, त्वमेव सर्वं मम देव।
देव त्वमेव सर्वं मम देव देव।
भोले जी की भक्ति में।
हो भोले जी की भक्ति में, हाँ भोले जी की भक्ति में, हाँ भोले जी की भक्ति में, हाँ भोले जी की भक्ति में झूम रहा कैलाश भोले जी की भक्ति में। हाँ
झूम रहा कैलाश भोले जी की भक्ति में।
हाँ झूम रहा कैलाश भोले जी की भक्ति में। हाँ झूम रहा
कैलाश भोले जी की भक्ति में।
डम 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 डमरू बाजे, डम डम
डम डम डमरू बाजे,
डम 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 डमरू बाजे,
डम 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 डमरू बाजे।
मस्त मगन शिव भोला नाचे, मस्त मगन शिव
भोला नाचे,
डम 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 डमरू बाजे, डम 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 डमरू मस्त मगन शिव भोला नाचे, मस्त मगन शिव
बाजे। भोला नाचे।
बम बम की गूंज जयकार, हाँ बम बम की गूंज जयकार भोले जी की भक्ति में। हाँ बम बम की गूंज
जयकार भोले जी की भक्ति में।
हाँ बम बम की गूंज जयकार भोले जी की भक्ति जी की भक्ति में। गंगा नाचे यमुना नाचे, गंगा संग में कार्तिक नाचे,
गणपति संग में कार्तिक नाचे।
नाचार भोले जी की भक्ति में। हाँ नाचे हैं देखो गंगधार भोले जी की कैलाश भोले जी की भक्ति में।
भक्ति
बोले शंकर भगवान की, देवाधिदेव महादेव की, श्री अचलेश्वर महादेव की।
जी पंडित जी, क्या नाम है आपका?
आचार्य शिवम, हम अयोध्या से आए हुए हैं। एक महीने आपके यहाँ बटाले में हैं और ये कल मतलब आज से सोलह से और अगले महीने अगस्त में सोलह तक रोज़ यहाँ पे सुबह में भगवान का अभिषेक होगा। रोज़ ये जो ब्राह्मण अयोध्या से आए हुए हैं अपने हाथ से पार्थिव लिंग का निर्माण करेंगे और उसी को सुबह में यहाँ पे जो भी यहाँ के श्रद्धालु भक्तगण आते हैं उनके हाथ से भगवान का पावन अभिषेक होता है, पूजन होता है, हवन होता है। और सावन के महीने में जिसको ये सौभाग्य मिलता है, ये जानिए कि उसके ऊपर भगवान भोलेनाथ की विशेष कृपा है। ये उन्हीं के आशीर्वाद से ही ये अवसर मिलता है। और हम जैसे कि विगत वर्ष में भी यहाँ पे आए हुए हैं, और यहाँ तब भी यहाँ पे बहुत ही भव्य और दिव्य रुद्राभिषेक का कार्यक्रम हुआ है। हम आप लोगों से विशेष आग्रह करते हैं कि सावन के इस शुभ अवसर पर अगर भगवान ने आपको ऐसा मौका दिया है, आप लोग अधिक से अधिक संख्या में आएँ, रुद्राभिषेक करें, अपने जीवन को सफल बनाएं। रुद्राभिषेक के बारे में आपको बता दूं, रुद्राभिषेक का शास्त्रों में बहुत ही ऊंचा स्थान दिया गया है। रुद्राभिषेक पारंपरिक रूप से रुद्राभिषेक करने से बहुत कुछ हासिल किया जा सकता है और ख़ास तौर पर महादेव की कृपा हासिल हो जाती है। और जिस व्यक्ति के जीवन में महादेव की कृपा हासिल हो गई, उस व्यक्ति के जीवन में फिर कुछ और हासिल करने के लिए नहीं बचता है। इसलिए आप लोग इस सावन के पुनीत महीने में अचलेश्वर महादेव के सम्मुख श्री गणपति हाल में आएँ, पावन रुद्राभिषेक करें, अपने जीवन को कृतार्थ करें। इतना ही बस। हर हर महादेव महादेव।
ਮੈਂ ਨਰੇਸ਼ ਲੁਥਰਾ, ਅਚਲ ਮੰਦਰ ਸਭਾ ਵੱਲੋਂ ਅੱਜ ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਅਯੋਧਿਆ ਤੋਂ ਆਏ ਹੋਏ ਸੰਤਾਂ ਨੇ ਰੁਦਰ ਅਭਿਸ਼ੇਕ ਕੀਤਾ ਹੈ, ਜਿਹੜਾ ਕਿ ਸਾਵਣ ਦੇ ਮਹੀਨੇ ਲਗਾਤਾਰ ਚੱਲੇਗਾ ਅਤੇ ਸੰਗਰਾਂਦ ਅਗਲੀ ਤੋਂ ਬਾਅਦ ਭੋਗ ਦਾ ਅਗਲੇ ਐਤਵਾਰ ਪਏਗਾ ਅਗਲੇ ਦਿਨ। ਅੱਜ ਦਸ ਤੋਂ ਬਾਰਾਂ ਫੈਮਲੀਆਂ ਨੇ ਬਹੁਤ ਹੀ ਆਨੰਦ ਮਾਣਿਆ ਹੈ। ਜਿਹੜਾ ਰੁਦਰ ਅਭਿਸ਼ੇਕ ਹੋਇਆ ਹੈ, ਉਸ ਵਿੱਚ ਹਵਨ ਵੀ ਹੋਇਆ ਹੈ ਪ੍ਰੋਪਰ ਵਿਧੀ ਨਾਲ ਕਿ ਲੋਕ ਬਾਗ-ਬਾਗ ਹੋ ਗਏ ਨੇ। ਇਹੋ ਜਿਹਾ ਰੁਦਰ ਅਭਿਸ਼ੇਕ ਇਹ ਐਂ ਲੱਗ ਰਿਹਾ ਜਿੱਦਾਂ ਕਾਸ਼ੀ ਬਣੀ ਹੋਈ ਹੈ। ਇਹ ਪੂਰਨ ਹੁਤੀ ਦੇ ਅੱਜ ਵਿਮਲ ਅਗਰਵਾਲ ਜੀ ਫਾਈਵ ਸਟਾਰ ਵਾਲੇ ਤੇ ਸੁਰਿੰਦਰ ਸ਼ਰਮਾ ਜੀ ਨੇ ਆ ਕੇ ਦਸਾਂ ਫੈਮਲੀਆਂ ਦੀ ਪੂਰਨ ਹੁਤੀ ਪਵਾਈ ਹੈ। ਅਸੀਂ ਉਹਨਾਂ ਦਾ ਵੀ ਅੱਜ ਧੰਨਵਾਦ ਕਰਦੇ ਹਾਂ। ਜਿਹੜੀਆਂ ਫੈਮਲੀਆਂ ਆਇਆ, ਪ੍ਰਮਾਤਮਾ ਇਹਨਾਂ ਸਭ ਦੀ ਮਨੋਕਾਮਨਾ ਪੂਰਨ ਕਰੇ। ਬੋਲ ਸ਼ੰਕਰ ਭਗਵਾਨ ਕੀ ਜੈ।
ਲੂਥਰਾ ਸਾਹਿਬ ਜੀ, ਕਿਸੇ ਹੋਰ ਫੈਮਿਲੀ ਨੇ ਵੀ ਇੱਥੇ ਆਉਣਾ ਹੈ, ਰੁਦਰ ਅਭਿਸ਼ੇਕ ਕਰਵਾਉਣਾ ਹੈ, ਤੇ ਉਹ ਮਤਲਬ ਸਿੱਧਾ ਆ ਸਕਦਾ ਜਾਂ ਕੋਈ ਮਤਲਬ ਬੁਕਿੰਗ ਕਰਨੀ ਪੈਂਦੀ ਹੈ, ਅਪਾਇੰਟਮੈਂਟ ਲੈਣੀ ਪੈਂਦੀ ਹੈ?
ਸਿੱਧਾ ਜਦੋਂ ਮਰਜ਼ੀ ਕੋਈ ਆ ਕੇ ਇੱਥੇ ਦੱਸ ਸਕਦਾ, ਮੈਂ ਕੱਲ੍ਹ ਕਰਾਉਣਾ, ਪਰਸੋਂ ਕਰਾਉਣਾ, ਉਹ ਕਰਾ ਸਕਦਾ, ਕੋਈ ਗੱਲ ਨਹੀਂ।
ਕਿੰਨੇ ਤੋਂ ਵਜੇ ਸਟਾਰਟ ਹੋ ਜਾਂਦਾ ਹੈ ਰੁਦਰ ਅਭਿਸ਼ੇਕ?
ਇਹ ਸਾਢੇ ਛੇ ਸਵੇਰੇ ਚਾਲੂ ਹੋ ਜਾਂਦਾ ਤੇ ਦਸ ਵਜੇ ਤੱਕ ਚੱਲਦਾ।
ਤੇ ਕਿੰਨੇ ਦਿਨ ਚੱਲਦਾ ਹੈ?
ਇਹ ਇੱਕ ਮਹੀਨਾ ਸਾਉਣ ਦਾ ਪੂਰਾ ਚੱਲੇਗਾ।
ਬਟਾਲਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਾਰੇ ਬਟਾਲਾ ਵਾਸੀਆਂ ਨੂੰ ਅਪੀਲ ਕਰਨੀ ਚਾਹਾਂਗਾ ਕਿ ਰੁਦਰ ਅਭਿਸ਼ੇਕ ਦੇ ਵਿੱਚ ਜ਼ਰੂਰ ਭਾਗ ਲਵੋ, ਆਪਣੀ ਜੋ ਜੋ ਮਨੋਕਾਮਨਾ ਮੰਗੋ, ਪ੍ਰਮਾਤਮਾ ਜ਼ਰੂਰ ਤੁਹਾਡੀ ਮਨੋਕਾਮਨਾ ਪੂਰਨ ਕਰੇਗਾ। ਤੁਸੀਂ ਇੰਜ ਲੱਗੇਗਾ ਜਿੱਦਾਂ ਅਸੀਂ ਕਾਸ਼ੀ 'ਚ ਹਵਨ ਕਰਨ ਡਏ ਹਾਂ, ਭੋਲੇ ਸ਼ੰਕਰ ਖੁਦ ਵਿਰਾਜਮਾਨ ਹਨ। ਬੋਲ ਸ਼ੰਕਰ ਭਗਵਾਨ ਕੀ ਜੈ।
ਮੇਰਾ ਨਾਮ ਵਿਵਨ ਕੁਮਾਰ ਜੀ।
ਸਰ, ਅੱਜ ਅਚਲੇਸ਼ਵਰ ਧਾਮ 'ਚ ਮਹਾਦੇਵ ਦਾ ਰੁਦਰ ਅਭਿਸ਼ੇਕ ਕਰਵਾਇਆ ਜਾ ਰਿਹਾ ਸਰ, ਇੱਥੇ ਆ ਜਾ ਕੇ ਪੁੰਨ ਹੁਤੀ ਪਾਈ ਹੈ ਸਰ, ਉਹਦੇ ਬਾਰੇ ਥੋੜ੍ਹਾ ਦੱਸੋ।
ਇਹ ਅਚਲੇਸ਼ਵਰ ਧਾਮ ਜਿਹੜਾ ਵੈ, ਇਹ ਹਿੰਦੁਸਤਾਨ ਦੇ ਵਿੱਚ ਫਸਟ ਸਾਡੇ ਬਟਾਲੇ ਦਾ ਹੀ ਹੈ ਅਚਲੇਸ਼ਵਰ ਧਾਮ, ਜਿੱਥੇ ਕਾਰਤਿਕ ਸਵਾਮੀ ਜੀ ਇੱਥੇ ਆਏ। ਇੱਥੇ ਮਤਲਬ ਕਿ ਤੇਤੀ ਕਰੋੜ ਦੇਵੀ ਦੇਵਤੇ ਕਾਰਤਿਕ ਸਵਾਮੀ ਉਹਨਾਂ ਨੂੰ ਮਨਾਉਣ ਵਾਸਤੇ ਵੀ ਆਏ। ਇੱਥੇ ਭਗਵਾਨ ਸ਼ੰਕਰ ਜੀ ਆਪ ਆਏ। ਅੱਛਾ, ਅਚਲ ਕਾਰਤਿਕ ਸਵਾਮੀ ਜੀ ਇੱਥੇ ਅਚਲ ਹੋ ਗਏ, ਕਹਿੰਦੇ ਮੈਂ ਨਹੀਂ ਹੁਣ ਇੱਥੋਂ ਜਾਣਾ।
ਤੇ ਮੈਂ ਇੱਥੇ ਹੀ ਰਹਿਣਾ ਵਾਂ। ਤੇ ਇਸ ਕਰਕੇ ਉਦੋਂ ਦਾ ਇਹ ਅਚਲੇਸ਼ਵਰ ਧਾਮ ਜਿਹੜਾ ਮੰਨਿਆ ਜਾਂਦਾ। ਇੱਥੇ ਲੋਕੀ ਆਪਣੀਆਂ ਮਨੋਕਾਮਨਾ ਬਹੁਤ ਪੂਰੀਆਂ ਕਰਦੇ ਆ। ਅਚਲੇਸ਼ਵਰ ਧਾਮ ਦੇ ਨਹਾਉਣ ਦਾ ਇੱਥੇ ਬਹੁਤ ਹੈਗਾ। ਰਾਮਨੌਮੀ ਦਾ ਮੇਲਾ ਆਏਗਾ, ਨੌਮੀ ਦਸਵੀਂ ਦਾ ਮੇਲਾ ਆਉਣਾ ਵਾ, ਉਦੋਂ ਮੇਲੇ ਦੇ ਵਿੱਚ ਲੋਕੀ ਇੱਥੇ ਬਹੁਤ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ, ਇਸ਼ਨਾਨ ਕਰਦੇ ਨੇ। ਕਾਰਤਿਕ ਮਹੀਨੇ ਦੇ ਵਿੱਚ ਵੀ ਇੱਥੇ ਲੋਕੀ ਇਸ਼ਨਾਨ ਕਰਦੇ ਨੇ। ਇਹ ਸ਼ਰਾਵਣ ਮਹੀਨੇ ਦਾ ਜਿਹੜਾ ਆਪਣੇ ਚੱਲਿਆ ਵਾ ਪ੍ਰੋਗਰਾਮ, ਇਹ ਸ਼ਰਾਵਣ ਮਹੀਨੇ ਦੇ ਵਿੱਚ ਇੱਥੇ ਰੁਦਰ ਅਭਿਸ਼ੇਕ ਹੁੰਦਾ ਵਾ। ਪਿੱਛੇ ਪਿਛਲੇ ਸਾਲ ਅਯੋਧਿਆ ਤੋਂ ਵੀ ਆਏ ਸੀ ਸਵਾਮੀ ਇੱਥੇ, ਦੋ ਤਿੰਨ ਸਾਲ ਉਹਨਾਂ ਨੇ ਵੀ ਕਰਾਇਆ ਇੱਥੇ ਰੁਦਰ ਅਭਿਸ਼ੇਕ। ਅਤੇ ਇਹ ਉਦੋਂ ਦਾ ਪ੍ਰੋਗਰਾਮ ਕਾਫੀ ਇੱਥੇ ਚੱਲਦਾ ਪਿਆ, ਲੋਕਾਂ ਦੇ ਮਨ 'ਚ ਬਹੁਤ ਸ਼ਰਧਾ। ਇਹ ਅਸੀਂ ਤਾਂ ਇਹ ਚਾਹਾਂਗੇ ਕਿ ਇਹ ਬ- ਬਟਾਲੇ ਦੇ ਵਿੱਚ ਜਿਹੜਾ ਹੈਗਾ, ਇਹ ਹਿੰਦੁਸਤਾਨ ਦੇ ਲੈਵਲ ਤੱਕ ਜਾ ਕੇ ਹੋਣਾ ਚਾਹੀਦਾ ਵਾ। ਇਹਦੇ ਵਿੱਚ ਗੌਰਮੈਂਟ ਨੂੰ ਵੀ ਲੈਣਾ ਚਾਹੀਦਾ ਕਿ ਇਹ ਇੱਕ ਪੁਰਾਤਨ ਜਗ੍ਹਾ ਹੈ। ਜਿਸ ਤਰ੍ਹਾਂ ਪੁਰਾਣੀਆਂ ਬਿਲਡਿੰਗਾਂ ਨੂੰ, ਪੁਰਾਣੀਆਂ ਇਮਾਰਤਾਂ ਨੂੰ ਗੌਰਮੈਂਟ ਸੰਰਕਸ਼ਣ ਦਿੰਦੀ ਹੈ, ਉਸੇ ਤਰ੍ਹਾਂ ਹੀ ਇਹਨੂੰ ਵੀ ਗੌਰਮੈਂਟ ਦਾ ਅਸੀਂ ਚਾਹੁੰਦੇ ਹਾਂ ਕਿ ਗੌਰਮੈਂਟ ਇਹਨੂੰ ਕਰੇ ਕਿ ਇਹ ਇੰਨੇ ਸਾਲ ਪੁਰਾਣਾ, ਮੈਂ ਕਿਹਾ ਕਰੋੜਾਂ ਸਾਲ ਪੁਰਾਣਾ, ਜਿਸ ਤਰ੍ਹਾਂ ਭਗਵਾਨ ਸ਼ੰਕਰ ਜੀ ਦੇ ਨਾਮ ਦਾ ਇਹ ਬਣਿਆ ਹੈਗਾ ਧਰਮ। ਅਤੇ ਇਹ ਜਿਹੜਾ ਰੁਦਰ ਅਭਿਸ਼ੇਕ ਹੁੰਦਾ ਵਾ, ਇਹ ਲੋਕਾਂ ਦੀ ਸਭ ਤੋਂ ਵਧੀਆ ਪ੍ਰੋਗਰਾਮ ਹੈ, ਜਿਹਦੇ ਵਿੱਚ ਅਚਲੇਸ਼ਵਰ ਧਾਮ 'ਤੇ ਬਹਿ ਕੇ ਜਿਹੜੇ ਲੋਕੀ ਅਚਲ ਮਤਲਬ ਕਿ ਭਗਵਾਨ ਸ਼ੰਕਰ ਜੀ ਦੇ ਦਰਬਾਰ 'ਚ ਹੀ ਬਹਿ ਕੇ ਲੋਕੀ ਕੰਮ ਕਰਦੇ ਪਏ ਨੇ। ਤੇ ਇਸ ਕਰਕੇ ਇਹ ਮਤਲਬ ਕਿ ਸਾਰਿਆਂ ਨਾਲੋਂ ਵਧੀਆ ਪ੍ਰੋਗਰਾਮ ਚੱਲਣ ਡਿਆ ਵਾ।
ਅਚਲ ਸਭਾ ਦੇ ਮੁੱਖ ਸੇਵਾਦਾਰ ਜਿਹੜੇ ਨਰੇਸ਼ ਲੂਥਰਾ ਜੀ, ਉਹਨਾਂ ਦੀ ਮਿਹਨਤ ਸਦਕਾ ਹੀ ਹੁੰਦਾ, ਕਿਉਂਕਿ ਐਨਰਜੈਟਿਕ ਨੇ ਉਹੀ, ਮਤਲਬ ਲੋਕਾਂ 'ਚ ਉਸ ਹਰਸ਼ ਉਲਾਸ ਭਰਦੇ ਨੇ ਕਿ ਇੱਥੇ ਆ ਕੇ ਰੁਦਰ ਅਭਿਸ਼ੇਕ ਕਰੋ।
ਹਾਂਜੀ ਹਾਂਜੀ, ਬਿਲਕੁਲ, ਹਰ ਬਿਲਕੁਲ ਬਿਲਕੁਲ ਬਿ- ਲੂਥਰਾ ਸਾਹਿਬ ਦਾ ਤੇ ਅਸੀਂ ਸ਼ੁਰੂ ਤੋਂ ਧੰਨਵਾਦ ਕਰਨੇ ਆ।
ਲੂਥਰਾ ਸਾਹਿਬ ਦਾ ਕਿਵੇਂ ਧੰਨਵਾਦ ਕਰਦੇ ਹੋ?
ਲੂਥਰਾ ਇਹ ਵਿਚਾਰੇ ਮਿਹਨਤ ਹੀ ਬੜੀ ਕਰਦੇ ਆ, ਇਹ ਪੈਸਾ ਵੀ ਆਪਣੇ ਕੋਲੋਂ ਲਾਉਂਦੇ ਨੇ, ਇਹ ਮਤਲਬ ਕਿ ਹਰ ਸਾਲ ਇੱਥੇ ਪ੍ਰੋਗਰਾਮ ਕਰਾਉਂਦੇ ਨੇ ਅਤੇ ਇਹਨਾਂ ਦਾ ਤਾਂ ਕੋਈ ਦੇਣੀਆਂ ਨਹੀਂ ਦੇ ਸਕਦੇ ਅਸੀਂ ਤੇ।
ਸੋ ਤੁਸੀਂ ਸਾਰਿਆਂ ਨੇ ਦੇਖਿਆ ਕਿ ਪੰਡਿਤ ਆਚਾਰਿਆ ਸ਼ਿਵਮ ਮਿਸ਼ਰਾ ਜੀ ਵੱਲੋਂ ਕਿੰਨੇ ਵਿਧੀਵਤ ਤਰੀਕੇ ਨਾਲ ਜਿਹੜਾ ਕਿ ਰੁਦਰ ਅਭਿਸ਼ੇਕ ਕਰਵਾਇਆ ਗਿਆ ਹੈ, ਤੇ ਨਾਲ ਹੀ ਜਿਹੜੇ ਪਰਿਵਾਰ ਇੱਥੇ ਪਹੁੰਚੇ ਨੇ ਉਹਨਾਂ ਵੱਲੋਂ ਵੀ ਬੜੇ ਹੀ ਚਾਵਾਂ ਨਾਲ ਜਿਹੜਾ ਕਿ ਇਹ ਰੁਦਰ ਅਭਿਸ਼ੇਕ ਕੀਤਾ ਗਿਆ ਹੈ। ਇਹ ਰੁਦਰ ਅਭਿਸ਼ੇਕ ਤਾਂ ਕੀਤਾ ਗਿਆ ਹੈ ਤਾਂ ਜੋ ਕਿ ਉਹਨਾਂ ਦੀ ਮਨੋਕਾਮਨਾ ਜਿਹੜੀਆਂ ਨੇ ਉਹ ਪੂਰੀਆਂ ਹੋ ਸਕਣ ਤੇ ਮਹਾਦੇਵ ਤੱਕ ਉਹਨਾਂ ਦਾ ਜਿਹੜਾ ਪਿਆਰ, ਅਥਾਹ ਪਿਆਰ ਹੈ ਜਿਹੜਾ ਉਹਨਾਂ ਤੱਕ ਉਹ ਪਹੁੰਚ ਸਕੇ। ਸੋ ਅਸੀਂ ਗੱਲ ਵੀ ਕੀਤੀ ਹੈ ਆਚਾਰਿਆ ਸ਼ਿਵਮ ਮਿਸ਼ਰਾ ਜੀ ਨਾਲ, ਅਚਲ ਮੰਦਰ ਦੇ ਮੁੱਖ ਸੇਵਾਦਾਰ ਸ਼੍ਰੀ ਨਰੇਸ਼ ਲੂਥਰਾ ਜੀ ਨਾਲ ਅਤੇ ਵਿਮਲ ਅਗਰਵਾਲ ਜੀ ਨਾਲ। ਉਹਨਾਂ ਸਾਰਿਆਂ ਨੇ ਸਾਨੂੰ ਦੱਸਿਆ ਹੈ ਕਿ ਇਹ ਸਾਵਣ ਮਹੀਨੇ ਵਿੱਚ ਜਿਹੜਾ ਵੀ ਰੁਦਰ ਅਭਿਸ਼ੇਕ ਕਰਦਾ ਹੈ, ਉਹ ਐਉਂ ਲੱਗਦਾ ਹੈ ਕਿ ਉਹ ਜਿਵੇਂ ਕਾਸ਼ੀ ਬੈਠ ਕੇ ਖੁਦ ਉੱਥੇ ਉੱਥੇ ਰੁਦਰ ਅਭਿਸ਼ੇਕ ਕਰ ਰਿਹਾ ਹੋਵੇ। ਸੋ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਜਿੰਨੇ ਵੀ ਇਸ ਜਾਣੇ ਇਸ ਵੀਡੀਓ ਨੂੰ ਦੇਖ ਰਹੇ ਹੋ, ਅਚਲ ਮੰਦਰ ਵਿੱਚ, ਅਚਲ ਮੰਦਰ ਸਭਾ ਵਿੱਚ ਤੇ ਜ਼ਰੂਰ ਪਹੁੰਚੋ ਤੇ ਰੁਦਰ ਅਭਿਸ਼ੇਕ ਕਰਕੇ ਜਿਹੜਾ ਕਿ ਹੈ ਭਗਵਾਨ ਭੋਲੇਨਾਥ ਦਾ ਜਿਹੜਾ ਕਿ ਆਸ਼ੀਰਵਾਦ ਪ੍ਰਾਪਤ ਕਰੋ। ਔਰ ਜੇਕਰ ਤੁਹਾਨੂੰ ਜੇ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਆਪਣੀ ਹਾਜ਼ਰੀ ਜ਼ਰੂਰ ਲਗਾਉਣਾ, ਓਮ ਨਮः ਸ਼ਿਵਾਏ ਜ਼ਰੂਰ ਲਿਖਣਾ ਕਮੈਂਟ ਵਿੱਚ। ਤੇ ਜੇਕਰ ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news.